ਪੰਜਾਬ ਦੇ ਲਈ ਹਮੇਸ਼ਾ ਪੰਜਾਬ ਹੀ ਖੜਾ ਹੈ ਤੇ ਪੰਜਾਬ ਦੇ ਵੱਲੋਂ ਇਹ ਸਾਬਿਤ ਵੀ ਕਰ ਦਿੱਤਾ ਗਿਆ। ਪੰਜਾਬ ਦੇ ਸਰਹੱਦੀ ਇਲਾਕਿਆਂ ਲਈ ਹਰ ਕੋਈ ਆਪਣਾ ਬਣਦਾ ਯੋਗਦਾਨ ਦੇ ਰਿਹਾ, ਉੱਥੇ ਹੀ ਸਹਿਯੋਗ ਵੀ ਦਿੱਤਾ ਜਾ ਰਿਹਾ। ਫਿਰ ਭਾਵੇਂ ਉਹ ਕਲਾਕਾਰ ਹੋਣ ਜਾਂ ਜਥੇਬੰਦੀਆਂ ਜਾਂ ਫਿਰ ਕਿਸੇ ਕੌਮ ਦੇ ਨਾਲ ਸੰਬੰਧਿਤ ਹੋਣ, ਹਰ ਕੋਈ ਆਪਣਾ ਬਣਦਾ ਯੋਗਦਾਨ ਆਪਣੇ ਪੱਧਰ ਤੇ ਦੇ ਰਿਹਾ ਹੈ। ਉੱਥੇ ਬਠਿੰਡਾ ਦੇ ਵਿੱਚ ਨੌਜਵਾਨਾਂ ਦੇ ਵੱਲੋਂ ਹੜ੍ਹ ਪੀੜਤਾਂ ਦੇ ਲਈ ਜ਼ਰੂਰੀ ਸਮੱਗਰੀ ਤੇ ਰਾਸ਼ਨ ਭੇਜਿਆ ਜਾ ਰਿਹਾ ਹੈ। ਇਸ ਮੌਕੇ ਰਵਾਨਗੀ ਤੋਂ ਪਹਿਲਾਂ ਨਿਹੰਗ ਸਿੰਘ ਯੂਥ ਦੇ ਵੱਲੋਂ ਸਰਬੱਤ ਦੇ ਭਲੇ ਦੀ ਅਰਦਾਸ ਕਰਕੇ ਖਾਸ ਸੁਨੇਹੇ ਦੇ ਨਾਲ ਹੜ੍ਹ ਪੀੜਤਾਂ ਦੇ ਲਈ ਅਰਦਾਸ ਕੀਤੀ ਗਈ।
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੀਰਾ ਸਿੰਘ ਹੈ ਜੀ। ਮੇਨ ਸਾਡਾ ਜਿੰਨਾ ਵੀ ਯੂਥ ਹੈ, ਜੋ ਸਾਨੂੰ ਪਿੱਛੋਂ ਜੋ ਸਾਨੂੰ ਸਪੋਰਟ ਕਰ ਰਹੇ ਆ, ਕੁਝ ਬੰਦੇ ਅੱਗੇ ਨਹੀਂ ਆਉਣਾ ਚਾਹ ਰਹੇ, ਬਾਕੀ ਜੋ ਸਾਡੇ ਚਿਹਰੇ ਮੂਹਰੇ ਅੱਗੇ ਨੇ, ਬਾਕੀ ਸਪੋਰਟ ਸਭ ਦੀ ਆ। ਇਹਦੇ ਵਿੱਚ ਕੋਈ ਧਰਮ ਨਹੀਂ ਜੀ। ਹਿੰਦੂ ਵੀਰਾਂ ਨੇ ਵੀ ਬਹੁਤ ਸਹਿਯੋਗ ਦਿੱਤਾ, ਮੁਸਲਮਾਨ ਵੀਰਾਂ ਦਾ ਵੀ ਪੂਰਾ ਸਹਿਯੋਗ ਹੈ, ਹਰ ਇੱਕ ਧਰਮ ਦਾ ਸਾਡੇ ਨਾਲ ਪੂਰਾ ਸਹਿਯੋਗ ਆਇਆ ਜੀ। ਅਸੀਂ ਕਿਸੇ ਨੂੰ ਧਰਮ ਨੂੰ ਨੀਵਾਂ ਨਹੀਂ ਕਹਾਂਗੇ, ਪਰ ਆਏ ਆ ਪੰਜਾਬ ਦੇ ਵਿੱਚ ਜਿਹੜੀ ਵੀ ਬਲੱਡ ਲਾਈਨ ਚੱਲ ਰਹੀ ਆ, ਚਾਹੇ ਉਹ ਹਿੰਦੂ ਆ ਚਾਹੇ ਉਹ ਮੁਸਲਮਾਨ ਆ, ਉਹਨਾਂ ਦੇ ਵਿੱਚ ਅਸੀਂ ਇੱਕ ਚੀਜ਼ ਦੇਖੀ ਆ ਸੇਵਾ ਦੀ, ਚਾਹੇ ਥੋੜੀ ਥੋੜੀ ਆਈ ਆ, ਤਿਲ ਫੁੱਲ ਜਿੰਨੀ ਵੀ ਆਈ ਆ। ਬਾਕੀ ਜਿਹੜੇ ਸਾਡੇ ਜਿਨ੍ਹਾਂ ਨੇ ਸੇਵਾ ਪਾਈ ਆ, ਗੁਪਤ ਵੀ ਪਾਈ ਆ, ਕਈਆਂ ਨੇ ਸਾਨੂੰ ਆਪਦਾ ਘਰ ਵੀ ਆ, ਉਹਨਾਂ ਨੇ ਰੈਂਟ ਨਹੀਂ ਲਿੱਤਾ, ਸਾਨੂੰ ਆਪਦੇ ਕਮਰੇ ਦਿੱਤੇ ਆ, ਕਿਉਂਕਿ ਸਾਡੇ ਕੋਲ ਜਗ੍ਹਾ ਥੁੜ ਰਹੀ ਸੀਗੀ, ਉਹਨਾਂ ਨੇ ਸਾਨੂੰ ਸੇਵਾ ਵਾਸਤੇ ਘਰ ਦਿੱਤੇ ਆ। ਕਈਆਂ ਨੇ ਫ੍ਰੀ ਵੀ ਆਫ ਕੋਸਟ ਆਪਣੇ ਬਲੈਰੋ ਪਿੱਕੇ ਵੀ ਭੇਜੇ ਆ। ਬਾਕੀ ਅਸੀਂ ਜਿਹੜੀ ਮੇਨ ਗੱਲ ਰਹੀ ਸਕੈਮ ਵਾਲੀ ਬਈ ਕਿ ਰਾਸ਼ਨ ਪਹੁੰਚਦਾ ਨਹੀਂ ਪਹੁੰਚਦਾ, ਅਸੀਂ ਜਦੋਂ ਜਾਵਾਂਗੇ ਦੇਖਾਂਗੇ ਪ੍ਰੋਪਰ, ਉਦੋਂ ਪਤਾ ਲੱਗੂ। ਪਹਿਲਾ ਜਥਾ ਗਿਆ ਸੀਗਾ, ਉਹਦੇ 'ਚ ਸਾਨੂੰ ਕੋਈ ਗੱਲਾਂ ਪਤਾ ਲੱਗ ਗਈਆਂ। ਮੇਨ ਸਾਰੇ ਫੇਮ ਪਾਉਣ ਦੇ ਮਾਰੇ ਜਾ ਰਹੇ ਆ, ਅਜਨਾਲਾ, ਡੇਰਾ ਬਸੀ, ਸੁਲਤਾਨਪੁਰ ਲੋਧੀ ਉਧਰਲੀ ਸਾਈਡ ਜਾ ਰਹੇ ਆ, ਉੱਥੇ ਰਾਸ਼ਨ ਬਹੁਤ ਆ। ਬਾਕੀ ਜਿਹੜੇ ਬਾਰਡਰ ਇਲਾਕੇ ਦੇ ਪਿੰਡ ਆ, ਜਿਹੜੇ ਵਿਚਕਾਰ ਢਾਣੀਆਂ ਦੇ ਘਰ ਆ, ਉੱਥੋਂ ਤੱਕ ਰਾਸ਼ਨ ਪਹੁੰਚਦਾ ਨਹੀਂ ਹੋਇਆ। ਜਿੰਨੇ ਵੀ ਵੀਰ ਸੇਵਾ ਕਰਦੇ ਆ, ਚਾਹੇ ਸਾਡੇ ਨਾਲ ਨਾ ਕਰੋ, ਸਿੱਧੇ ਉੱਥੇ ਪਹੁੰਚਦੀ।
ਬਈ ਮੇਰਾ ਨਾਮ ਹੈਰੀ ਬਵੇਜਾ, ਮੈਂ ਬਠਿੰਡੇ ਤੋਂ ਆ। ਆਪਣੇ ਸਾਰੇ ਭਰਾ ਹੈਗੇ ਆ ਤੇ ਅਸੀਂ ਸਾਰੇ ਮਿਲ ਕੇ ਸੇਵਾ ਲੈ ਕੇ ਚੱਲੇ ਆ ਤਰਨ ਤਾਰੀ ਤਰਨ ਤਾਰਨ ਵਾਲੀ ਸਾਈਡ। ਤੇ ਮੇਰਾ ਇੱਕੋ ਹੀ ਅਪੀਲ ਹੈ ਸਾਰਿਆਂ ਨੂੰ, ਵੀਰੇ ਵੱਧ ਤੋਂ ਵੱਧ ਸੇਵਾ ਕਰੋ। ਆਖਿਰ ਵਿੱਚ ਪੰਜਾਬ ਨਾਲ ਪੰਜਾਬ ਹੀ ਖੜਾ ਤੇ ਆਪਾਂ ਸਾਰੇ ਦੇਖ ਰਹੇ ਹਾਂ ਛੋਟੇ ਛੋਟੇ ਜਵਾਕ ਨੇ ਬਈ, ਬਹੁਤ ਮੁਸ਼ਕਿਲ ਹੈ, ਲੋਕਾਂ ਦੇ ਘਰ ਟੁੱਟ ਕੇ ਪੱਕੇ ਹੋਏ। ਮੈਂ ਇੱਕੋ ਗੱਲ ਕਹਿਣਾ ਬਈ ਜਿੰਨਾ ਹੁੰਦਾ ਓਨੀ ਸੇਵਾ ਕਰੋ। ਜੇ ਅੱਜ ਆਪਾਂ ਨਹੀਂ ਕਰਾਂਗੇ ਫਿਰ ਹੋਰ ਕੌਣ ਕਰੂਗਾ? ਕਿਉਂਕਿ ਪੰਜਾਬ ਹੈ ਵੀਰੇ, ਇਹ ਪੰਜਾਬ ਉਹ ਅਕਾਲ ਪੁਰਖ ਦੀ ਦਿੱਤੀ ਹੋਈ ਹੈਗੀ, ਇੱਥੇ ਯੋਧਿਆਂ ਦੀ ਧਰਤੀ ਆ ਬਈ। ਇਹ ਇਹ ਆਪਾਂ ਨਾ ਕਰਨਾ ਬਣਦਾ, ਆਪਾਂ ਉਹਨਾਂ ਦੀ ਫੌਜਾਂ ਨੇ, ਆਪਾਂ ਉਹਨਾਂ ਦੇ ਚੇਲੇ ਆ, ਆਪਾਂ ਨੂੰ ਇਹ ਕੰਮ ਕਰਨਾ ਬਣਦਾ। ਜੇ ਆਪਾਂ ਹੀ ਨਹੀਂ ਕਰਾਂਗੇ ਹੋਰ ਕੌਣ ਕਰੂਗਾ ਬਾਈ? ਤਾਂ ਇਸ ਕਰਕੇ ਮੇਰੀ ਇੱਕੋ ਅਪੀਲ ਹੈ ਬਈ ਵੱਧ ਤੋਂ ਵੱਧ ਸੇਵਾ ਕਰੋ। ਤੇ ਜੇ ਤੂੰ ਕੋਈ ਵੀ ਸੇਵਾ ਨਹੀਂ ਪਹੁੰਚਾ ਪਾ ਰਿਹਾ ਤਾਂ ਅਸੀਂ ਖੜੇ ਆਂ ਵੀਰੇ ਪਰਸਰਾਮ ਨਗਰ ਬਠਿੰਡੇ ਦੇ ਵਿੱਚ, ਮਾਲਵਾ ਕਲੱਬ ਹੈ ਸਾਡਾ, ਇੱਥੇ ਆ ਕੇ ਵੀਰੇ ਵੱਧ ਤੋਂ ਵੱਧ ਸੇਵਾ ਕਰੋ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।